Punjab ਜਿਮਨੀ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਇੱਕ ਹੋਰ ਵੱਡੀ update ਸਾਹਮਣੇ ਆ ਰਹੀ ਹੈ, ਜਿੱਥੇ aam aadmi party ਦੇ ਵਰਕਰਾਂ ਵੱਲੋਂ ਲੱਡੂ ਵੰਡਣੇ ਸ਼ੁਰੂ ਕਰ ਦਿੱਤੇ ਗਏ ਨੇ। ਕਿਹੜੀ ਕਿਹੜੀ ਸੀਟ ਤੇ ਕੀ ਕੀ ਨਤੀਜੇ ਨੇ, ਕਿੰਨੀ ਲੀਡ ਦੇ ਫਰਕ ਨਾਲ ਕੌਣ ਅੱਗੇ ਚੱਲ ਰਿਹਾ ਹੈ, ਤੁਹਾਨੂੰ ਦੱਸ ਦਈਏ ਕਿ giddarbaha ਸਭ ਤੋਂ ਹੌਟ ਸੀਟ ਜਿਹੜੀ ਮੰਨੀ ਜਾਂਦੀ ਸੀਗੀ, ਉੱਥੇ dimpy dhillon ਨੇ ਜਿਹੜੇ ਉਹ ਅੱਗੇ ਚੱਲ ਰਹੇ ਨੇ। 22,088 ਵੋਟਾਂ ਉਹਨਾਂ ਨੂੰ ਹੁਣ ਤੱਕ ਮਿਲ ਚੁੱਕੀਆਂ ਨੇ ਤੇ ਉਧਰ amrita warring 16,112 ਵੋਟਾਂ ਤੇ ਨੇ ਤੇ ਮਨਪ੍ਰੀਤ ਬਾਦਲ 4643 ਵੋਟਾਂ ਦੇ ਤੇ ਚੱਲ ਰਹੇ ਨੇ ਤੇ 6000 ਦੀ ਲੀਡ ਹੈ ਜਿਹੜੀ ਉਹ giddarbaha ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਾਂ ਉਧਰ dimpy dhillon ਦੇ ਵਰਕਰਾਂ ਵੱਲੋਂ ਜਸ਼ਨ ਮਨਾਉਣੇ ਵੀ ਸ਼ੁਰੂ ਕਰ ਦਿੱਤੇ ਗਏ ਨੇ। ਤੇ ਨਾਲ ਹੀ ਗੱਲ ਕਰਾਂਗੇ dera baba nanak ਦੀ, ਉੱਥੇ ਗੁਰਦੀਪ ਸਿੰਘ ਰੰਧਾਵਾ, ਜਤਿੰਦਰ ਕੌਰ ਤੇ ਰਵੀਕਰਨ ਸਿੰਘ ਢਿੱਲੋਂ ਇਹ ਉਮੀਦਵਾਰ ਨੇ ਜਿਹੜੇ, ਇਹਨਾਂ ਦੇ ਵਿੱਚੋਂ ਗੁਰਦੀਪ ਰੰਧਾਵਾ ਨੂੰ 36,832 ਵੋਟਾਂ, ਜਤਿੰਦਰ ਕੌਰ 35,450 ਵੋਟਾਂ ਤੇ ਨੇ। ਯਾਨੀ ਕਿ ਗੁਰਦੀਪ ਰੰਧਾਵਾ ਨੇ ਜਿਹੜੇ aam aadmi party ਦੇ ਉਹ dera baba nanak ਤੋਂ ਅੱਗੇ ਚੱਲ ਰਹੇ ਨੇ। ਉਧਰ ਚੱਬੇਵਾਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਹੁਣ ਲੱਡੂ ਵੰਡਣੇ ਸ਼ੁਰੂ ਕਰ ਦਿੱਤੇ ਗਏ ਨੇ। ਚੱਬੇਵਾਲ ਦੇ ਵਿੱਚ ਸਭ ਤੋਂ ਵੱਡੀ ਲੀਡ ਦੇਖਣ ਨੂੰ ਮਿਲੀ ਹੈ ਜੋ ਕਿ 19,000 ਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ਼ਾਂਕ ਚੱਬੇਵਾਲ 34,116 ਵੋਟਾਂ ਹਾਸਲ ਕਰ ਚੁੱਕੇ ਨੇ। ਰਣਜੀਤ ਕੁਮਾਰ ਜੋ ਕਿ congress ਪਾਰਟੀ ਤੋਂ ਨੇ, ਉਹਨਾਂ ਨੂੰ 14,984 ਵੋਟਾਂ ਪਈਆਂ ਨੇ ਤੇ ਉਧਰ ਸੋਹਣ ਸਿੰਘ ਠੰਡਲ ਕਾਫੀ ਪਿੱਛੇ ਚੱਲ ਰਹੇ ਨੇ। ਤਾਂ ਦੱਸ ਦਈਏ ਕਿ 19,000 ਦੇ ਫਰਕ ਦੇ ਨਾਲ ਇਸ਼ਾਂਕ ਚੱਬੇਵਾਲ ਨੇ ਜਿਹੜੇ ਉਹ aam aadmi party ਦੇ ਉਮੀਦਵਾਰ ਚੱਬੇਵਾਲ ਲੋਕ ਵਿਧਾਨ ਸਭਾ ਸੀਟ ਤੋਂ ਅੱਗੇ ਚੱਲ ਰਹੇ ਨੇ ਤੇ ਐਡੇ ਵੱਡੇ ਫਰਕ ਦੇ ਨਾਲ ਕਹਿ ਲਈਏ ਕਿ ਲੀਡ ਹੈ ਜਿਹੜੀ, ਜਿਸ ਕਰਕੇ ਉਹਨਾਂ ਦੇ ਸਮਰਥਕਾਂ ਨੇ ਵੀ ਲੱਡੂ ਵੰਡਣੇ ਸ਼ੁਰੂ ਕਰ ਦਿੱਤੇ ਨੇ, ਜਸ਼ਨ ਮਨਾਉਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਐਡੀ ਵੱਡੀ ਲੀਡ ਨੂੰ ਤੋੜਨਾ ਬਹੁਤ ਮੁਸ਼ਕਲ ਗੱਲ ਹੈ। ਬਰਨਾਲਾ ਦੀ ਗੱਲ ਕਰਾਂਗੇ ਤਾਂ ਬਰਨਾਲਾ ਦੇ ਵਿੱਚ ਹਰਿੰਦਰ ਧਾਲੀਵਾਲ ਪਿੱਛੇ ਚੱਲ ਰਹੇ ਨੇ, ਕੁਲਦੀਪ ਢਿੱਲੋਂ ਇਹ congress ਦੇ ਉਮੀਦਵਾਰ ਅੱਗੇ ਚੱਲ ਰਹੇ ਨੇ, ਇੱਥੇ ਹਾਲਾਤ ਵੱਖਰੇ ਨੇ ਕੁਝ। ਤੇ ਉਧਰ ਕੇਵਲ ਢਿੱਲੋਂ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਉਹ ਵੀ ਕਾਫੀ ਪਿੱਛੇ ਚੱਲ ਰਹੇ ਨੇ। ਸੋ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਿਹਾ ਕਿ ਦੋ ਥਾਵਾਂ ਤੇ giddarbaha ਤੇ ਚੱਬੇਵਾਲ ਤੋਂ ਸਥਿਤੀ ਲਗਭਗ ਕਲੀਅਰ ਹੋ ਚੁੱਕੀ ਹੈ, ਕਿਉਂਕਿ dera baba nanak ਦੇ ਵਿੱਚ ਜਿਹੜਾ ਵੋਟਾਂ ਦਾ ਫਰਕ ਹੈ, ਲੀਡ ਹੈ, ਉਹ ਬਹੁਤ ਘੱਟ ਹੈ, ਉਹ 1000 1500 ਦੇ ਕਰੀਬ ਲੀਡ ਹੈ ਜਿਹੜੀ ਫਿਲਹਾਲ ਦੀ update ਸਾਹਮਣੇ ਆ ਰਹੀ ਹੈ। ਤੇ ਉਧਰ ਦੋਵੇਂ ਸੀਟਾਂ giddarbaha ਤੇ ਚੱਬੇਵਾਲ ਤੋਂ aam aadmi party ਨੇ ਜਸ਼ਨ ਮਨਾਉਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਉੱਥੇ ਲੀਡ ਹੈ ਜਿਹੜੀ ਉਹ ਕਾਫੀ ਵੱਧ ਚੁੱਕੀ ਹੈ। ਭਾਵੇਂ giddarbaha ਦੇ ਵਿੱਚ 6000 ਦੀ ਲੀਡ ਚੱਲ ਰਹੀ ਹੈ, amrita warring 6000 ਦੇ ਨਾਲ ਪਿੱਛੇ ਚੱਲ ਰਹੇ ਨੇ, ਪਰ ਚੱਬੇਵਾਲ ਦੇ ਵਿੱਚ 19,000 ਦੀ ਲੀਡ ਹੈ, ਇੱਕ ਵੱਡੀ ਲੀਡ ਕਹੀ ਜਾ ਸਕਦੀ ਹੈ, ਕਿਉਂਕਿ ਇਸ਼ਾਂਕ ਚੱਬੇਵਾਲ ਨੂੰ 34,116 ਵੋਟਾਂ ਪੈ ਚੁੱਕੀਆਂ ਨੇ। ਰਣਜੀਤ ਕੁਮਾਰ 14,984 ਵੋਟਾਂ ਤੇ ਨੇ, ਸੋਹਣ ਸਿੰਘ ਠੰਡਲ ਕਾਫੀ ਪਿੱਛੇ ਚੱਲ ਰਹੇ ਨੇ ਤੇ ਉਧਰ ਗੱਲ ਕਰਾਂਗੇ giddarbaha ਦੀ, ਜਿੱਥੇ dimpy dhillon 22,088 ਵੋਟਾਂ ਲੈ ਚੁੱਕੇ ਨੇ, amrita warring 16,112 ਵੋਟਾਂ ਲੈ ਚੁੱਕੇ ਨੇ, ਮਨਪ੍ਰੀਤ ਬਾਦਲ 4643 ਵੋਟਾਂ ਹਾਸਲ ਕਰ ਚੁੱਕੇ ਨੇ। ਤਾਂ 6000 ਦੀ ਲੀਡ giddarbaha 'ਚ ਦੇਖਣ ਨੂੰ ਮਿਲ ਰਹੀ ਹੈ ਤੇ ਉਧਰ ਚੱਬੇਵਾਲ ਵਿੱਚ 19,000 ਦੀ ਲੀਡ ਦੇ ਨਾਲ aam aadmi party ਅੱਗੇ ਚੱਲ ਰਹੀ ਹੈ। ਇਸ਼ਾਂਕ ਚੱਬੇਵਾਲ, ਜੋ ਕਿ ਰਾਜਕੁਮਾਰ ਚੱਬੇਵਾਲ ਦੇ ਭਤੀਜੇ ਨੇ, ਉਹ ਕਾਫੀ ਅੱਗੇ ਚੱਲ ਰਹੇ ਨੇ, ਜਿਸ ਕਰਕੇ ਸਥਿਤੀ ਵੱਖਰੀ ਹੈ। aam aadmi party ਦੇ ਉਮੀਦਵਾਰਾਂ ਨੇ ਦੋਵੇਂ ਥਾਵਾਂ ਤੇ ਜਸ਼ਨ ਮਨਾਉਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਨੂੰ ਖੁਸ਼ੀ ਹੈ ਕਿ ਅਸੀਂ ਜਿੱਤ ਵੱਲ ਵਧ ਰਹੇ ਹਾਂ, ਥੋੜ੍ਹੇ ਹੀ ਸਮੇਂ ਦੇ ਵਿੱਚ ਸਥਿਤੀ ਕਲੀਅਰ ਹੋ ਜਾਏਗੀ ਤੇ ਉਸ ਤੋਂ ਬਾਅਦ ਨਤੀਜੇ ਸਾਹਮਣੇ ਆ ਜਾਣਗੇ ਕਿ ਕਿਹੜਾ ਉਮੀਦਵਾਰ ਕਿੰਨੀਆਂ ਵੋਟਾਂ ਦੇ ਫਰਕ ਦੇ ਨਾਲ ਜੇਤੂ ਰਿਹਾ ਹੈ, ਜੋ ਕਿ ਸਰਟੀਫਿਕੇਟ ਡੀਸੀ ਵੱਲੋਂ ਦਿੱਤੇ ਜਾਂਦੇ ਨੇ। ਪਰ ਹੁਣ ਤੱਕ ਦੀ ਜੋ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ aam aadmi party ਦੋ ਥਾਵਾਂ ਤੇ ਇੱਕ ਮਜ਼ਬੂਤ ਲੀਡ ਦੇ ਨਾਲ ਅੱਗੇ ਵਧ ਰਹੀ ਹੈ ਤੇ ਉਧਰ congress ਬਰਨਾਲਾ ਤੋਂ ਅੱਗੇ ਹੈ। congress ਦੇ ਕੁਲਦੀਪ ਸਿੰਘ ਢਿੱਲੋਂ ਨੇ ਜਿਹੜੇ ਉਹ ਅੱਗੇ ਚੱਲ ਰਹੇ ਨੇ ਤੇ ਹਰਿੰਦਰ ਧਾਲੀਵਾਲ ਨੂੰ ਪਛਾੜਦੇ ਹੋਏ ਫਿਲਹਾਲ ਦੀ ਘੜੀ ਨਜ਼ਰ ਆ ਰਹੇ ਨੇ। ਤੇ ਚਾਰੇ ਥਾਵਾਂ ਦੇ ਉੱਤੇ ਬੀਜੇਪੀ ਹੈ ਜਿਹੜੀ ਉਹ ਤੀਜੇ ਨੰਬਰ ਤੇ ਜਾ ਰਹੀ ਹੈ। ਬੀਜੇਪੀ ਦੀ ਸਥਿਤੀ ਡਾਮਾਡੋਲ ਨਜ਼ਰ ਆ ਰਹੀ ਹੈ ਤੇ ਮੁਕਾਬਲਾ aam aadmi party ਤੇ congress 'ਚ ਨਜ਼ਰ ਆ ਰਿਹਾ ਹੈ। ਦੋ ਥਾਵਾਂ ਤੇ aam aadmi party ਅੱਗੇ ਵੱਲ ਨੂੰ ਵਧਦੀ ਨਜ਼ਰ ਆ ਰਹੀ ਹੈ। ਜੋ ਵੀ ਪਲ ਪਲ ਦੀ update ਹੋਏਗੀ, ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।